ਹਾਂਜੀ ਭਰਾ ਜੀ, ਸਤਿ ਸ੍ਰੀ ਅਕਾਲ ਜੀ। ਜਿਹੜੀ ਤੁਸੀਂ ਆ ਵੀਡੀਓ ਦੇਖ ਰਹੇ ਹੋ ਨਾ, ਇਹ ਧਾਲੀਵਾਲ ਮੈਰਿਜ ਪੈਲਸ ਆ ਮੋਗੇ ਜ਼ਿਲ੍ਹੇ ਚ, ਰਾਮੇ ਤੋਂ ਬਿਲਾਸਪੁਰ ਰੋਡ ਤੇ। ਠੀਕ ਆ ਜੀ, ਬਹੁਤ ਸੋਹਣਾ ਪੈਲਸ ਬਣਿਆ ਹੋਇਆ। ਇਹ ਆਪਾਂ ਸੇਲ ਕਰਨਾ ਜੀ। ਤੁਸੀਂ ਸਾਰਾ ਵੇਖ ਲਓ, ਬਾਕੀ ਲਾਈਵ ਦੇਖ ਸਕਦੇ ਹੋ। ਆ ਪ੍ਰੋਗਰਾਮ ਦੀ ਵੀਡੀਓ ਆ, ਪ੍ਰੋਗਰਾਮ ਚੱਲਦੇ ਦੀ। ਇਸ ਤਰ੍ਹਾਂ ਦੀ ਡੈਕੋਰੇਸ਼ਨ ਕਰਦੇ ਆ ਕਰਦੇ ਆ ਆਪਾਂ, ਤੇ ਜੇ ਕੋਈ ਹੋਰ ਤਰ੍ਹਾਂ ਦੀ ਵੀ ਕਰਨੀ ਹੋਵੇ ਕਰ ਸਕਦੇ ਆ। ਬਹੁਤ ਖੁੱਲਾ ਹੈਗਾ ਪੈਲਸ, ਗੱਡੀਆਂ ਦਾ ਬਹੁਤ ਖੜਾਉਣ ਦਾ, ਪਾਰਕਿੰਗ ਦਾ ਬਹੁਤ ਪ੍ਰਬੰਧ ਆ। ਪੈਲਸ ਦੇ ਅੰਦਰਲੇ ਪਾਸੇ ਵੀ ਹੈਗਾ ਤੇ ਬਾਹਰ ਵੀ ਹੈਗਾ, ਕੋਈ ਵੀ ਗੱਡੀ ਰਾਸਤੇ ਦੇ ਵਿੱਚ ਨਹੀਂ ਖੜਦੀ। ਬਾਕੀ ਡੈਕੋਰੇਸ਼ਨ ਵਾਸਤੇ ਲੋਨ ਓਪਨ, ਭਾਵੇਂ ਤਿੰਨ ਹਜ਼ਾਰ ਦੀ ਗੈਦਰਿੰਗ ਵਾਲਾ ਪ੍ਰੋਗਰਾਮ ਕਰ ਲਓ, ਚਾਰ ਹਜ਼ਾਰ ਵਾਲਾ ਕਰ ਲਓ, ਬਹੁਤ ਖੁੱਲਾ ਹੈਗਾ। ਗੱਡੀਆਂ ਗੁੱਡੀਆਂ ਅੰਦਰਲੇ ਪਾਸੇ ਗੱਡੀਆਂ ਲੱਗੀਆਂ, ਪਹਿਲਾਂ ਬਾਹਰਲੇ ਪਾਸੇ ਤੁਸੀਂ ਦੇਖ ਚੁੱਕੇ ਹੋ। ਠੀਕ ਹੈ, ਜੇ ਕਿਸੇ ਮੇਰੇ ਵੀਰ ਦਾ ਪ੍ਰੋਗਰਾਮ ਬਣਦਾ ਹੋਵੇ ਨਾ, ਵੀ ਕਈ ਵਾਰੀ ਕੋਈ ਪ੍ਰੋਗਰਾਮ ਲੈਣਾ ਹੋਵੇ ਪੈਲਸ ਨਾ, ਉਹ ਪੱਕੀਆਂ ਸਟਾਲਾਂ ਬਣੀਆਂ ਹੋਈਆਂ ਤੇ ਬਾਕੀ ਬਹੁਤ ਖੁੱਲਾ, ਢਾਈ ਕਿੱਲਿਆਂ 'ਚ ਬਣਿਆ ਵਾ ਭਰਾ ਜੀ। ਨਾਲ ਮਿੰਨੀ ਹਾਲ ਵੀ ਬਣਿਆ ਵਾ, ਫੁੱਲ ਫੁੱਲ ਏਸੀ ਆ, ਫੁੱਲੀ ਏਸੀ ਆ। ਠੀਕ ਹੈ, ਤੇ ਮੇਰਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਸੱਤ ਤੇਈ ਅਠਾਈ ਇੱਕ ਤਰੇਹਠ, ਮੇਰੇ ਨਾਲ ਸੰਪਰਕ ਕਰ ਲਿਓ ਭਰਾ ਜੀ। ਬਹੁਤ ਵਧੀਆ ਚਾਲੂ ਹਾਲ ਤੇ ਪੂਰਾ ਟੌਪ ਦਾ ਪੈਲਸ ਆ ਭਰਾ ਜੀ। ਤੇ ਆਪਾਂ ਨੂੰ ਸੀਗੇ ਆਪਾਂ ਕਿਤੇ ਬਿਜ਼ਨਸ 'ਚ ਪੈਸੇ ਹੋਰ ਐਡਜਸਟ ਕਰਨੇ ਆ, ਆਹ ਸਾਰੀ ਡੈਕੋਰੇਸ਼ਨ ਕਰਦੇ ਆ। ਉਹ ਪੈਲਸ ਦਾ ਓਪਨ ਮੂਹਰਲਾ ਹਾਲ ਆ ਗਿਆ। ਠੀਕ ਹੈ ਜੀ, ਤੇ ਬਾਕੀ ਲਾਈਵ ਜਿਹੜੇ ਵੀਰਾਂ ਨੇ ਵਿਆਹ ਦੇਖਿਆ ਤਾਂ ਉਹਨੂੰ ਪਤਾ ਹੀ ਹੈ, ਤੇ ਜਿਨ੍ਹਾਂ ਨੇ ਨਹੀਂ ਦੇਖਿਆ ਤਾਂ ਲਾਈਵ ਆ ਕੇ ਦੇਖ ਸਕਦੇ ਆ। ਠੀਕ ਹੈ, ਢਾਈ ਕਿੱਲਿਆਂ ਦੇ ਵਿੱਚ ਬਣਿਆ ਹੋਇਆ ਪੈਲਸ ਆ। ਅਠਾਨਵੇਂ ਸੱਤ ਤੇਈ ਅਠਾਈ ਇੱਕ ਤਰੇਹਠ ਮੇਰਾ ਨੰਬਰ ਆ ਵੀਰੇ। ਹਾਂਜੀ, ਧਾਲੀਵਾਲ ਮੈਰਿਜ ਪੈਲਸ ਦੀ ਆ ਅੰਦਰਲੀ ਦਿੱਖ ਆ ਭਰਾ ਜੀ। ਡੈਕੋਰੇਸ਼ਨ ਦਾ ਜਿਹੜਾ ਕੁਛ ਮਰਜ਼ੀ ਕਰ ਲਈਏ, ਜਾਂ ਸੋਫੇ ਕੁਰਸੀਆਂ ਚੇਅਰਾਂ ਜਿਹੜਾ ਕੁਛ ਮਰਜ਼ੀ ਲਾ ਲਈਏ, ਇਸ ਤਰ੍ਹਾਂ ਆਪਾਂ ਲਾਈਆਂ ਹੋਈਆਂ ਹੈਗੀਆਂ ਤੇ ਇਸ ਤਰ੍ਹਾਂ ਆਪਣਾ ਸੇਲ ਹੈ। ਠੀਕ ਹੈ ਭਰਾ ਜੀ, ਉੱਤੋਂ ਤੁਸੀਂ ਸੀਲਿੰਗ ਵਗੈਰਾ ਦੇਖ ਸਕਦੇ ਹੋ, ਸਾਰਾ ਕੁਝ ਦੇਖ ਸਕਦੇ ਹੋ ਨਾ ਜੀ। ਭਰਾ ਜੀ, ਇਹ ਮੈਰਿਜ ਪੈਲਸ ਸੇਲ ਆ, ਅਠਾਨਵੇਂ ਸੱਤ ਤੇਈ ਅਠਾਈ ਇੱਕ ਤਰੇਹਠ, ਜੱਗਾ ਧਾਲੀਵਾਲ ਵੀਰੇ।